ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਵੀ ਸਭ ਠੀਕ ਠਾਕ ਹੈ ਜੀ, ਤੁਸੀਂ ਵੀ ਠੀਕ ਠਾਕ ਹੋਵੋਗੇ। ਜਿਹੜੀ ਆਪਾਂ ਅੱਜ ਵੀਡੀਓ ਲੈ ਕੇ ਆਏ ਹਾਂ ਜੀ, ਉਹ ਹੈਗੀ ਪਰਦੇਸ ਵਾਲੇ ਵੀਰਾਂ ਤੇ। ਤੇ ਆਪਾਂ ਹੁਣ ਤੁਹਾਨੂੰ ਸੁਣਾਉਣ ਲੱਗੇ ਹਾਂ ਜੀ ਗੀਤ। ਦੁੱਖ ਦੇ ਦੀ, ਸੁੱਖ ਦੇ ਦੀ, ਛਾਂ ਦੇ ਦੀ, ਧੁੱਪ ਦੇ ਦੀ, ਦੇਵੀਂ ਰੋਟੀ ਰੱਜਵੀਂ ਜਾਂ ਚਿੱਤ ਕਰੂ ਭੁੱਖ ਦੇ ਦੀ, ਬਸ ਇੱਕ ਘਰਾਂ 'ਚ ਕਲੇਸ਼ ਨਾ ਦੇਵੀਂ। ਭੇਜਣਾ ਦੁਬਾਰਾ ਜੇ ਤੂੰ ਦੁਨੀਆ ਤੇ ਮੈਨੂੰ ਰੱਬਾ, ਲੇਖਾਂ ਵਿੱਚ ਮੇਰੇ ਪਰਦੇਸ ਨਾ ਦੇਵੀਂ। ਭੇਜਣਾ ਦੁਬਾਰਾ ਜੇ ਤੂੰ ਦੁਨੀਆ ਤੇ ਮੈਨੂੰ ਰੱਬਾ, ਲੇਖਾਂ ਵਿੱਚ ਮੇਰੇ ਪਰਦੇਸ ਨਾ ਦੇਵੀਂ। ਰੁੱਖੀ ਮਿੱਸੀ ਜੋ ਵੀ ਦੇਣੀ ਆਪਣੇ ਗਰਾਂ ਦੇ ਦੀ, ਸਿਰ ਉੱਤੇ ਛੱਤ ਹੋਵੇ ਬਹਿਣ ਜੋਗੀ ਥਾਂ ਦੇ ਦੀ। ਦਿੰਦੇ ਨਾ ਸਕੂਨ ਮਹਿਲ ਕੋਠੀਆਂ ਬਥੇਰੇ, ਲਏ ਮੈਂ ਦੇਖ ਨਾ ਦੇਵੀਂ। ਭੇਜਣਾ ਦੁਬਾਰਾ ਜੇ ਤੂੰ ਦੁਨੀਆ ਤੇ ਮੈਨੂੰ ਰੱਬਾ, ਲੇਖਾਂ ਵਿੱਚ ਮੇਰੇ ਪਰਦੇਸ ਨਾ ਦੇਵੀਂ। ਭੇਜਣਾ ਦੁਬਾਰਾ ਜੇ ਤੂੰ ਦੁਨੀਆ ਤੇ ਮੈਨੂੰ ਰੱਬਾ, ਲੇਖਾਂ ਵਿੱਚ ਮੇਰੇ ਪਰਦੇਸ ਨਾ ਦੇਵੀਂ। ਇਹਨੂੰ ਨਹੀਂ ਆਜ਼ਾਦੀ ਕਹਿੰਦੇ, ਦੱਸ ਦੇਈਂ ਸਦੈਣਾ ਨੂੰ, ਵੀਰਿਆਂ ਦਾ ਡਰ ਰੱਬਾ ਦੇ ਦੀਂ ਥੋੜ੍ਹਾ ਭੈਣਾਂ ਨੂੰ। ਬਾਬਲੇ ਦੀ ਪੱਗੜੀ ਨੂੰ ਹਾੜੇ ਬਦਨਾਮੀਆਂ ਦਾ ਸੇਕ ਨਾ ਦੇਵੀਂ। ਭੇਜਣਾ ਦੁਬਾਰਾ ਜੇ ਤੂੰ ਦੁਨੀਆ ਤੇ ਮੈਨੂੰ ਰੱਬਾ, ਲੇਖਾਂ ਵਿੱਚ ਮੇਰੇ ਪਰਦੇਸ ਨਾ ਦੇਵੀਂ। ਭੇਜਣਾ ਦੁਬਾਰਾ ਜੇ ਤੂੰ ਦੁਨੀਆ ਤੇ ਮੈਨੂੰ ਰੱਬਾ, ਮੇਰੇ ਲੇਖਾਂ ਵਿੱਚ ਪਰਦੇਸ ਨਾ ਦੇਵੀਂ। ਉਹੀ ਯਾਰ ਬੇਲੀ, ਉਹੀ ਟੱਬਰ ਤੇ ਲਾਣਾ ਦੇ ਦੀਂ, ਦੇਸ਼ ਵੀ ਪੰਜਾਬ ਹੋਵੇ, ਪਿੰਡ ਵੀ ਦੇ ਦੀਂ। ਨਾ ਮੈਨੂੰ ਛੱਪੜੀ ਖੂਹਾਂ ਦਾ ਮਿੱਠਾ ਪਾਣੀ ਦੇ ਦੀਂ, ਕੂਲ ਭਾਵੇਂ ਲੇਕ ਨਾ ਦੇਵੀਂ। ਭੇਜਣਾ ਦੁਬਾਰਾ ਜੇ ਤੂੰ ਦੁਨੀਆ ਤੇ ਮੈਨੂੰ ਰੱਬਾ, ਲੇਖਾਂ ਵਿੱਚ ਮੇਰੇ ਪਰਦੇਸ ਨਾ ਦੇਵੀਂ। ਭੇਜਣਾ ਦੁਬਾਰਾ ਜੇ ਤੂੰ ਦੁਨੀਆ ਤੇ ਮੈਨੂੰ ਰੱਬਾ, ਮੇਰੇ ਲੇਖਾਂ ਵਿੱਚ ਪਰਦੇਸ ਨਾ ਦੇਵੀਂ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਜੇ ਸਾਡਾ ਗੀਤ ਇਹ ਵਧੀਆ ਲੱਗਿਆ ਜੀ ਤਾਂ ਸੋਹਣੇ ਸੋਹਣੇ ਕਮੈਂਟ ਕਰਕੇ ਜਰੂਰ ਜੀ ਆਪਣੀ ਰਾਏ ਦਿਓ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰਿਓ ਜੀ।